ਹਾਂਜੀ ਕਿਸਾਨ ਭਰਾਵੋ, ਸੀਰੀਅਸ ਮੁੱਦੇ ਤੇ ਗੱਲਬਾਤ ਕਰਨ ਲੱਗੇ ਆਂ। ਆਜੋ ਆਜੋ ਆਜੋ, ਸਾਰੇ ਜਣੇ ਜੁੜ ਜਾਓ। ਆਜੋ, ਚੱਲਦਾ ਲਾਈਵ ਸ਼ੇਅਰ ਕਰ ਦਿਓ। ਚੱਲਦਾ ਲਾਈਵ ਸ਼ੇਅਰ ਜ਼ਰੂਰ ਕਰ ਦਿਓ। ਸ਼ੇਅਰ ਜ਼ਰੂਰ ਕਰ ਦਿਓ ਭਰਾਵੋ। ਹਾਂਜੀ ਕਿਸਾਨ ਦੋਸਤੋ, ਸਾਰੇ ਕਿਸਾਨਾਂ ਨੂੰ ਕਿਹਾ ਜਾਂਦਾ ਹੈ ਕਿ ਇਹ ਜ਼ਹਿਰਾਂ ਪੈਦਾ ਕਰਦੇ ਨੇ, ਜੋ ਵੀ ਫਸਲ ਹੈ ਉਹਦੇ 'ਚ ਰੇਹਾਂ ਸਪਰੇਹਾਂ ਬਹੁਤ ਵਰਤਦੇ ਨੇ। ਹੁਣ ਜੇ ਔਰਗੈਨਿਕ ਪੈਦਾ ਕਰਦੇ ਆ ਬਿਨਾਂ ਰੇਹਾਂ ਸਪਰੇਹਾਂ ਤੋਂ, ਤਾਂ ਫਿਰ 10-12 ਮਣ ਕਣਕ ਨਿਕਲੂਗੀ, ਤਾਂ ਫਿਰ ਉਹ ਕਣਕ 24-2500 ਨੂੰ ਵੇਚ ਕੇ ਕੀ ਪੜਤਾ ਪਊਗਾ? ਦੇਖੋ, 5 ਕੁਆਂਟਲ ਹੋਏ ਤਾਂ ਕੀ ਰੇਟ ਬਣੇ, ਕਿੰਨਾ ਪੈਸਾ ਬਣਿਆ, ਕਿੰਨਾ ਕੁ ਬਣਿਆ ਦੇਖ ਲਓ। ਓਨਾ 5 ਕਿੱਲਿਆਂ ਚੋਂ ਨਿਕਲੂ ਜਿੰਨਾ 1 ਕਿੱਲੇ ਚੋਂ ਨਿਕਲਦੀ ਹੈ ਕਣਕ। ਊਂ 25 ਕੁਆਂਟਲ ਨਿਕਲ ਆਉਂਦੇ ਆ। ਤੇ ਇਹ ਰੇਹਾਂ ਸਪਰੇਹਾਂ ਕਿਸਾਨ ਨੇ ਘਰੇ ਤਾਂ ਬਣਾ ਨਹੀਂ ਲਈਆਂ, ਇਹ ਰੇਹਾਂ ਸਪਰੇਹਾਂ ਕਿਸਾਨ ਨੇ ਘਰੇ ਤਾਂ ਬਣਾਈਆਂ ਨਹੀਂ, ਇਹ ਲਿਆ ਕੇ ਤਾਂ ਗੌਰਮੈਂਟ ਨੇ ਦਿੱਤੀਆਂ, ਗੌਰਮੈਂਟ ਨੇ ਮਾਨਤਾ ਦਿੱਤੀ ਹੈ, ਗੌਰਮੈਂਟ ਨੇ ਸਿਖਾਇਆ ਵੀ ਇਸ ਤਰ੍ਹਾਂ ਰੇਹਾਂ ਸਪਰੇਹਾਂ ਪਾਓ। ਤੇ 1960-65 ਦੇ ਵਿੱਚ ਜਦੋਂ ਦੇਸ਼ ਭੁੱਖਮਰੀ ਨਾਲ ਮਰ ਰਿਹਾ ਸੀ, ਉਦੋਂ ਹਰੀ ਕ੍ਰਾਂਤੀ ਲਿਆਉਣ ਵਾਸਤੇ ਦੇਸ਼ ਨੂੰ ਅਨਾਜ ਦੀ ਲੋੜ ਸੀ। ਅਨਾਜ ਬਹੁਤ ਘੱਟ ਸੀਗਾ ਦੇਸ਼ ਦੇ ਵਿੱਚ, ਅਨਾਜ ਦੀ ਘਾਟ ਸੀ, ਬਾਹਰਲੇ ਦੇਸ਼ਾਂ ਤੋਂ ਮੰਗਾਉਂਦੇ ਸੀ। ਤਾਂ ਫਿਰ ਰੇਹਾਂ ਸਪਰੇਹਾਂ ਕਿਸਾਨਾਂ ਨੂੰ ਲਿਆ ਕੇ ਦਿੱਤੀਆਂ। ਆਪਣੇ ਦਾਦੇ ਪੜਦਾਦਿਆਂ ਨੇ ਰੇਹਾਂ ਸਪਰੇਹਾਂ ਪਾਈਆਂ ਤਾਂ ਵਾਧੂ ਅਨਾਜ ਪੈਦਾ ਕਰਕੇ ਦਿੱਤਾ, ਤਾਂ ਜੋ ਪੰਜਾਬ ਤੇ ਹਰਿਆਣਾ ਮੋਹਰੀ ਰਿਹਾ ਤੇ ਉਸਨੇ ਇਹ ਸਾਰੇ ਦੇਸ਼ ਦਾ ਢਿੱਡ ਭਰਿਆ। ਤੇ ਅੱਜ ਪੰਜਾਬ ਤੇ ਹਰਿਆਣੇ ਦੇ ਕਿਸਾਨਾਂ ਨੂੰ ਆਮ ਤੌਰ 'ਤੇ ਕਿਹਾ ਜਾਂਦਾ ਕਿ ਰੇਹਾਂ ਸਪਰੇਹਾਂ ਵਾਲੀ ਕਣਕ ਜਾਂ ਹੋਰ ਫਸਲਾਂ, ਸਬਜ਼ੀਆਂ ਇਹ ਪੈਦਾ ਕਰਦੇ ਨੇ, ਕਿਉਂਕਿ ਜਦੋਂ ਅੱਜ ਆਪਾਂ ਇਹ ਰੇਹਾਂ ਸਪਰੇਹਾਂ ਵਾਲੇ ਖੇਤ ਰੇਹਾਂ ਸਪਰੇਹਾਂ ਤੇ ਲਾ ਲਏ, ਨਾਈਟ੍ਰੋਜਨ ਬਿਨਾਂ ਤਾਂ ਕੋਈ ਵੀ ਫਸਲ ਦਾ ਵਾਧਾ ਵਿਕਾਸ ਹੁੰਦਾ ਨਹੀਂ, ਕਿਉਂਕਿ ਇਹ ਵਿਕਾਸ ਇਸੇ ਕਾਰਨ ਨਹੀਂ ਹੁੰਦਾ, ਇਹ ਫਸਲਾਂ ਇਹ ਤੋਂ ਬਿਨਾਂ ਹੋ ਨਹੀਂ ਰਹੀਆਂ, ਕਿਉਂਕਿ ਅਮਲੀ ਬਣ ਗਏ ਵਾਹਣ। ਜਿਵੇਂ ਕਿਸੇ ਅਮਲੀ ਨੂੰ ਕਿਸੇ ਨਸ਼ੇ ਤੇ ਲਾ ਦਿੱਤਾ ਜਾਂਦਾ ਤਾਂ ਮੁੜ ਕੇ ਉਹ ਇੱਕਦਮ ਕਿਵੇਂ ਹਟ ਜੂਗਾ? ਉਹੀ ਕਾਰਨ ਇਹ ਆ, ਕਿਉਂਕਿ ਜਦੋਂ ਇੱਕੇਦਮ ਆਪਾਂ ਹਟਾਉਣ ਨੂੰ ਕਹਾਂਗੇ, ਤੂੰ ਤਾਂ ਨਸ਼ਾ ਖਾਨਾ ਯਾਰ, ਹਟ ਜਾ, ਕਿਵੇਂ ਹਟ ਜੂ ਉਹ? ਤਾਂ ਫਿਰ ਉਹ ਮਰ ਤਾਂ ਜਾਊ ਜਾਂ ਅਧਰੰਗ ਹੋ ਜੂ, ਹੋਰ ਤਾਂ ਕੀ ਹੋਊ ਉਹਨੂੰ। ਤੇ ਇਹੀ ਵਾਹਣ ਦਾ ਹਾਲ ਆ ਹੁਣ। ਨਾਈਟ੍ਰੋਜਨ ਪਾਉਣਾ ਇਹ ਕਿਸਾਨਾਂ ਨੂੰ ਗੌਰਮੈਂਟ ਨੇ ਸਿਖਾਇਆ। ਇਹ ਬਾਹਰਲੇ ਦੇਸ਼ਾਂ ਦੀ ਕਾਢ ਹੈ, ਗੌਰਮੈਂਟ ਨੇ ਬਾਹਰਲੇ ਦੇਸ਼ਾਂ ਚੋਂ ਲਿਆ ਕੇ ਇੱਥੇ ਪਹਿਲਾਂ ਦਿੱਤੀ, ਫਿਰ ਆਪਣੇ ਉੱਤਰਾਖੰਡ ਦੇ ਵਿੱਚ 1969 ਦੇ ਵਿੱਚ, 1959 ਦੇ ਵਿੱਚ ਇੱਥੇ ਰੇਹ ਦਾ ਉਤਪਾਦਨ ਲਾਇਆ ਯੂਰੀਆ ਦਾ, ਤੇ ਉਸ ਦੇ ਨਾਲ ਇੱਥੇ ਕਿਸਾਨਾਂ ਨੂੰ ਰੇਹ ਦਿੱਤੀ ਯੂਰੀਆ। ਯੂਰੀਆ ਨਾਲ ਕਿਸਾਨਾਂ ਨੇ ਵੱਧ ਅਨਾਜ ਪੈਦਾ ਕਰਕੇ ਦਿੱਤੇ, ਜੋ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਬਾਹਰਲੇ ਦੇਸ਼ਾਂ ਤੱਕ ਜਾਣ ਦੀ ਲੋੜ ਨਹੀਂ ਪਈ ਤੇ ਦੇਸ਼ ਦੇ ਵਿੱਚੋਂ ਅਨਾਜ ਦਾ ਸਰਨ ਲੱਗ ਗਿਆ। ਤੇ ਹੁਣ ਇਹ ਕਹਿੰਦੇ ਨੇ ਕਿ ਇਹ ਵਾਧੂ ਅਨਾਜ ਪੈਦਾ ਹੋ ਗਿਆ ਜਦੋਂ, ਤੇ ਹੁਣ ਇਹਨਾਂ ਤੋਂ ਸੰਭਦਾ ਨਹੀਂ। ਹੁਣ ਇਹ ਆਨੇ ਬਹਾਨੇ ਲਾਉਂਦੇ ਨੇ ਕਿ ਇਹ ਰੇਹਾਂ ਸਪਰੇਹਾਂ ਵਾਲਾ ਅਨਾਜ ਪੈਦਾ ਕਰਦੇ ਨੇ। ਇਹਦਾ ਮਤਲਬ ਕਿ ਜਦੋਂ ਕਿਸਾਨਾਂ ਦੇ ਵਾਹਣ ਅਮਲੀ ਬਣਾਤੇ, ਹੁਣ ਕਿਸਾਨ ਕਿੱਧਰ ਜਾਣ? ਪੰਜਾਬ ਹਰਿਆਣੇ ਨੇ ਮੋਹਰੀ ਰੋਲ ਨਿਭਾਇਆ। ਹੋਈ ਤਾਂ ਸਾਰੇ ਦੇਸ਼ ਨਾਲ ਹੀ ਇਹੋ ਜਿਹੀ ਹੈ, ਪਰ ਪੰਜਾਬ ਹਰਿਆਣੇ ਨੇ ਬਹੁਤ ਹਿੰਮਤ ਦਿਖਾਈ ਤੇ ਮੋਹਰੀ ਰੋਲ ਨਿਭਾਇਆ ਇਸ ਕੰਮ 'ਚ। ਇਹ ਕਿਸਾਨਾਂ ਨੇ, ਦਾਦੇ ਪੜਦਾਦਿਆਂ ਨੇ ਆਪਣਿਆਂ ਨੇ 1960-65 ਦੇ ਵਿੱਚ ਦੇਸ਼ ਭੁੱਖਮਰੀ ਨਾਲ ਮਰ ਰਿਹਾ ਸੀ। ਬਾਹਰਲੇ ਦੇਸ਼ਾਂ ਤੋਂ ਅਨਾਜ ਲਿਆਉਣਾ ਪੈਂਦਾ ਸੀ ਦੇਸ਼ ਦੇ ਪ੍ਰਧਾਨ ਮੰਤਰੀ ਨੂੰ 1960-65 ਦੇ ਵਿੱਚ। ਤੇ ਫਿਰ ਜਦੋਂ 1960-65 ਦੇ ਵਿੱਚ ਹਰੀ ਕ੍ਰਾਂਤੀ ਲਿਆਉਣ ਲਈ ਹੋਕਾ ਦਿੱਤਾ ਗਿਆ ਦੇਸ਼ ਦੇ ਪ੍ਰਧਾਨ ਮੰਤਰੀ ਵੱਲੋਂ ਤੇ ਉਤਸ਼ਾਹਤ ਕੀਤਾ ਗਿਆ ਯੂਰੀਆ ਪਾਉਣ ਲਈ, ਨਾਈਟ੍ਰੋਜਨ ਦਾ, 1960, 1969, 1959 ਦੇ ਵਿੱਚ ਲਾਇਆ ਗਿਆ ਪਹਿਲਾ ਯੂਰੀਆ ਦਾ ਉਤਪਾਦਨ। ਕਿਉਂ, ਕਿੱਧਰ ਚੱਲੇ?
ਮੈਂ ਕਿਤੇ ਵੀਡੀਓ ਬਣਾਈ ਮੈਂ
ਨਹੀਂ, ਇਹ ਤਾਂ ਲਾਈਵ ਆ।
ਦੱਸੀ ਜਾਂਦਾ ਮੁੰਡਾ ਨੈਟ ਤੇ।
ਇਹ ਤਾਂ ਲਾਈਵ ਆ।
ਤੇ ਲਾਈਵ ਪੇਜ ਤੇ ਕੋਈ ਪਾਉਂਦਾ ਤਾਂ ਹੁੰਦਾ ਨਹੀਂ ਓਏ।
ਹੈਗਾ, ਕੋਈ ਨਹੀਂ, ਤੈਨੂੰ ਦੱਸੂਗਾ।
ਹੈਂ?
ਕੋਈ ਜਾ ਕੇ ਆ, ਫਿਰ ਦੱਸੂਗਾ।
ਪੇਜ ਬਣਾਈ ਬੈਠਾ ਇਹ ਉਹੀ ਆਈਡੀ ਤੇ।
ਦੇ ਵਿੱਚ ਪਹਿਲਾ, 59 ਦੇ ਵਿੱਚ ਪਹਿਲਾ ਮਿੱਲ ਲਾਇਆ ਤੇ ਨਾਈਟ੍ਰੋਜਨ ਘਰੇ ਨਹੀਂ ਬਣਾਈ ਕਿਸਾਨਾਂ ਨੇ। ਇਹ ਆਪਣੇ ਦੇਸ਼ ਦੀ ਕਾਢ ਨਹੀਂ, ਇਹ ਜਾਪਾਨ ਦੀ ਕਾਢ ਹੈ, ਬਾਹਰਲੇ ਦੇਸ਼ ਦੀ ਕਾਢ ਆ। ਉੱਥੋਂ ਲਿਆ ਕੇ ਗੌਰਮੈਂਟ ਨੇ ਦਿੱਤੀ, ਫਿਰ ਆਪਣੇ ਦੇਸ਼ 'ਚ ਪੈਦਾ ਹੋਣ ਲਾਈ। ਉਸ ਤੋਂ ਬਾਅਦ ਕਿਸਾਨਾਂ ਨੂੰ ਸਿਖਾਇਆ ਕਿ ਇੰਨੀ ਇੰਨੀ ਇਹ ਪਾਉਣੀ ਆ, ਇਹਦੇ ਨਾਲ ਵੱਧ ਅਨਾਜ ਪੈਦਾ ਹੋਊਗਾ ਤੇ ਦੇਸ਼ ਨੂੰ ਭੁੱਖਮਰੀ ਦੇ ਵਿੱਚ ਲੋੜ ਸੀ, ਤਾਂ ਵਾਧੂ ਅਨਾਜ ਪੈਦਾ ਕੀਤਾ ਕਿਸਾਨਾਂ ਨੇ। ਸਾਰੇ ਦੇਸ਼ ਦੇ ਕਿਸਾਨਾਂ ਨੇ ਵਾਧੂ ਅਨਾਜ ਪੈਦਾ ਕੀਤਾ। ਪੰਜਾਬ ਤੇ ਹਰਿਆਣੇ ਦੀ ਧਰਤੀ ਤਕੜੀ ਸੀ ਤੇ ਕਿਸਾਨ ਮੋਹਰੀ ਰਹੇ ਇਸ ਅਨਾਜ ਪੈਦਾ ਕਰਨ ਦੇ ਵਿੱਚ। ਹੁਣ ਇਹਨਾਂ ਕਿਸਾਨਾਂ ਨੂੰ ਹੀ ਜ਼ਿਆਦਾ ਕਿਹਾ ਜਾਂਦਾ ਕਿ ਇਹ ਬਹੁਤ ਜ਼ਿਆਦਾ ਜ਼ਹਿਰਾਂ ਵਾਲਾ ਅਨਾਜ ਪੈਦਾ ਕਰਦੇ ਨੇ, ਰੇਹਾਂ ਸਪਰੇਹਾਂ ਸਬਜ਼ੀਆਂ, ਕਿਉਂਕਿ ਜਦੋਂ ਇਹਨਾਂ ਨੂੰ ਹੁਣ ਰੇਹਾਂ ਸਪਰੇਹਾਂ ਤੇ ਲਾਤਾ ਵਾਹਣਾਂ ਨੂੰ, ਤੇ ਇਹ ਔਰਗੈਨਿਕ ਖੇਤੀ ਵੀ ਕਰਨ ਲੱਗ ਜਾਣ ਕਿਸਾਨ। ਜ਼ਿਆਦਾ ਅਨਾਜ ਪੈਦਾ ਕਰਕੇ ਅੱਜ 25 ਕੁਆਂਟਲ ਕਣਕ ਪੈਦਾ ਕਰਕੇ ਵੀ ਫਸਲ ਦਾ ਮੁੱਲ ਘੱਟ ਮਿਲਦਾ, ਤਾਂ ਕਰਕੇ 24-2500 ਨੂੰ ਕੁਆਂਟਲ ਕਣਕ, ਉਹਦਾ ਕਰਕੇ ਕੋਈ ਫਾਇਦਾ ਨਹੀਂ ਕੋਈ।